ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rana TV ਤੇ। ਜੇ ਤੁਸੀਂ ਸਾਡਾ YouTube channel subscribe ਨਹੀਂ ਕੀਤਾ ਤਾਂ ਮੇਰਾ ਭਰਾ YouTube ਤੇ ਜਾ ਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। Facebook ਤੇ ਬਈ Rana TV ਆ, ਉੱਥੇ ਜਾ ਕੇ ਵੀ ਮੇਰਾ ਭਰਾ ਫੋਲੋ ਕਰ ਲਓ। ਐਡ ਨੰਬਰ ਬਈ ਥੱਲੇ ਸਾਡੇ ਸਕਰੀਨ ਤੇ ਚੱਲਦੇ ਆ, ਕੋਈ ਵੀ ਐਡ ਕਰਵਾਉਣੀ ਆ ਸਾਨੂੰ ਇਹਨਾਂ ਨੰਬਰਾਂ 'ਤੇ ਸੰਪਰਕ ਕਰ ਸਕਦੇ ਆ। ਤੇ ਅੱਜ ਬਈ ਅਸੀਂ ਪਿੰਡ ਆਪਣੀ ਪਿੰਡ ਸੁਖਾਨੰਦ, ਜ਼ਿਲ੍ਹਾ ਸਾਨੂੰ ਮੋਗਾ ਲੱਗ ਜਾਂਦਾ, ਤਹਿਸੀਲ ਸਾਨੂੰ ਬਾਘਾ ਪੁਰਾਣਾ ਲੱਗ ਜਾਂਦੀ ਹੈ। ਅੱਜ ਆਏ ਬਾਈ ਲਵਪ੍ਰੀਤ ਕੋਲੇ ਤੇ ਬਾਕੀ ਡਿਟੇਲ ਆਪਾਂ ਬਾਈ ਤੋਂ ਲੈਨੇ ਆ। ਆਈ ਬਾਈ ਲਵ, ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਕੀ ਡਿਟੇਲ ਆ ਬਾਈ ਦੀ?
ਇਹ ਖੀਰੀ ਆ ਬਾਈ ਮੂੰਹੋਂ।
ਖੀਰੀ ਆ?
ਹਾਂ ਹਾਂ ਹਾਂ।
ਖੀਰੀ ਆ। ਤੇ ਮਾਂ ਦਾ ਰਿਕਾਰਡ ਦਾ ਪਤਾ ਬਈ ਕੀ ਸੀਗਾ ਇਹਦਾ?
ਨਹੀਂ ਯਾਰ, ਆਪਾਂ ਨੂੰ ਤਾਂ ਪਤਾ ਨਹੀਂ, ਆਪਾਂ ਐਵੇਂ ਕਹੀਏ ਹਨਾ ਝੂਠੇ ਮਰ ਜਾਏ, ਕੀ ਫਾਇਦਾ।
ਠੀਕ ਹੈ, ਨਹੀਂ ਨਹੀਂ, ਸਹੀ ਹੈ, ਸਹੀ ਹੈ, ਠੀਕ ਹੈ।
ਹਾਂ ਹਾਂ ਹਾਂ।
ਬਾਈ ਦਾ ਬਈ ਵਪਾਰ ਲਾਈਨ ਦਾ ਕੰਮ ਆ, ਬਾਈ ਚੰਗੇ ਪਸ਼ੂ ਲਿਆਉਂਦਾ, ਸ਼ੌਂਕ ਦਾ ਕੰਮ ਕਰਦਾ। ਤੇ ਬਾਕੀ ਤੁਸੀਂ ਦੇਖ ਸਕਦੇ ਆ ਵੱਛੀ ਦਾ ਪ੍ਰਿੰਟ ਪ੍ਰੁੰਟ ਬਾਈ ਬਹੁਤ ਸੋਹਣਾ, ਜਾਤ ਵਾਲੀ ਤੇ ਕੱਦ ਕਾਠ ਬਾਈ ਤੁਸੀਂ ਦੇਖ ਹੀ ਸਕਦੇ ਆ, ਕੱਦ
ਕੱਦ ਕੁੱਦ ਬਹੁਤ ਆ, ਛੋਟੀ ਨਹੀਂ। ਬਾਕੀ ਥਣ ਗੁਲਾਬੀ ਆ, ਝੋਲੀ ਵੇਖ ਥੱਲੇ ਬਾਈ, ਦਿਖਾ ਦੇ ਥਣ ਦਿਖਾ ਦੇ, ਕੋਲੋਂ ਡਰਦੀ ਆ, ਖੁੱਲੀ ਫਿਰਦੀ ਆਈ ਸੀ।
ਝੋਲੀ ਝਾਲੀ ਬਾਈ ਤੁਸੀਂ ਦੇਖ ਸਕਦੇ ਆ। ਥਣ ਥੁਣ ਬਾਈ ਬਹੁਤ ਸੋਹਣਾ ਲੱਗਿਆ ਕਰਮਾਂ ਵਾਲੀ ਦਾ, ਤੇ ਗੁਲਾਬੀ ਥਣ ਲੱਗਿਆ।
ਗੁਲਾਬੀ ਥਣ ਆ ਚਾਰੇ।
ਬਾਕੀ ਬਈ ਜਿਸ ਹਿਸਾਬ ਨਾਲ ਬਾਡੀ ਸਟਰਕਚਰ ਆ, ਦੁੱਧ ਇਹਨੇ ਚੰਗਾ ਪਾ ਜਾਣਾ।
ਹਾਂ, ਦੁੱਧ ਬਈ ਬਾਹਲਾ ਤਾਂ ਨਹੀਂ ਕਹਿੰਦੇ, 27-28 ਲੀਟਰ ਦੇਊਗੀ ਵੱਛੀ।
ਮਾਂ ਦਾ ਰਿਕਾਰਡ ਵੀ ਚੰਗਾ। ਠੀਕ ਆ ਬਾਈ, ਠੀਕ।
ਪਿੱਠ ਪੁੱਠ ਪੁੜਾ ਬਾਹਲਾ ਚੰਗਾ ਵੱਛੀ ਦਾ ਬਾਈ, ਵੇਖ ਤਾਂ ਤੋਂ ਸਿੱਧੀ ਸੁੱਧੀ ਪਈ ਆ।
ਨਹੀਂ ਬਈ ਉਹ ਦੇਖਣ ਤੋਂ ਹੀ ਲੱਗੀ ਜਾਂਦੀ ਆ, ਤੁਸੀਂ ਦੇਖ ਸਕਦੇ ਆ।
ਹਜੇ ਇਹਦੀ ਉਮਰ ਆਹ 12 ਮਹੀਨਿਆਂ ਦੀ ਆ ਤੇ ਕੱਦ ਕੁੱਦ ਵੇਖ ਲਓ ਵੱਛੀ ਦਾ ਕਿੱਡਾ।
ਬਾਕੀ ਮੂੰਹ ਮੱਥੇ ਦੀ ਠੀਕ ਹੈ, ਠੀਕ ਹੈ ਬਾਈ।
ਹਾਂ
ਕੱਦ ਕਾਠ ਨਾ ਬਾਈ ਬਾਕਮਾਲ ਹੀ ਆ, ਵੇਲ ਬਾਡੀ ਚੰਗੀ ਆ ਵੱਛੀ ਦੀ।
ਹਾਂ ਹਾਂ ਹਾਂ, ਤੋਰ ਦਿੰਨੇ ਆ।
ਤੇ ਮਾੜਾ ਤੋਰ ਦੀ ਮਾੜਾ ਲਾਪੀ ਬਾਕੀ ਤੁਹਾਨੂੰ।
ਇਹਨੇ ਯਾਰ ਖੁੱਲੀ ਫਿਰਦੀ ਆਈ ਆ, ਤਾਂਹੀਓ ਇਹ ਧਲਿਆਰਾ ਅੱਜ ਹੀ ਪਾਏ ਇਹਦੇ ਆਪਾਂ ਹੀ।
ਠੀਕ ਹੈ, ਠੀਕ ਹੈ ਬਾਈ।
ਹਾਂ ਹਾਂ
ਫਾਰਮ ਵਾਲੀ ਉਹ ਰੱਸੇ ਦੀ ਔਲ ਜੀ ਕਰਦੀ ਆ ਬਈ, ਤਾਂ ਕਰਕੇ ਆ।
ਹਾਂ ਹਾਂ।
ਤੇ ਫਾਰਮ 'ਚ ਬਈ ਖੁੱਲੀਆਂ ਕਰਕੇ ਤਾਂ ਕਰਕੇ ਪਸ਼ੂ ਕਰ ਜਾਂਦਾ ਕਈ ਵਾਰੀ, ਤੁਸੀਂ ਦੇਖ ਸਕਦੇ ਆ। ਕੱਦ ਕਾਠ ਬਈ ਬਾਕਮਾਲ ਹੀ ਆ ਵੱਛੀ ਆ।
ਬਾਕੀ ਬੱਚੀ ਦਾ ਹਾਂ ਪਿੱਠ ਪੁੜਾ ਵੇਲਾ ਬਾਈ, ਐ ਨੀ ਵੀ ਢੂਈ ਜੀ ਜਗੇ ਬੂਥੀ ਦਿਖਾਈ
ਪਿੱਠ ਪੁੜੀ ਲੋ ਬਈ ਤੁਸੀਂ ਸਕਦੇ,
ਆ ਬਈ, ਫੇਸ ਫੂਸ ਦਿਖਾ ਦੇ ਕੁਆਲਿਟੀ ਵੱਛੀ ਦੀ।
ਕੁਆਲਿਟੀ ਬਈ ਬਹੁਤ ਸੋਹਣੀ ਆ ਬਈ, ਤੁਸੀਂ ਦੇਖ ਸਕਦੇ ਆ।
ਹਾਂ
ਤੇ ਬਾਕੀ ਤੁਹਾਨੂੰ ਝੋਲੀ ਤੁਹਾਨੂੰ ਦਿਖਾ ਦਿੱਤੀ ਆ, ਕਿਰਾਂ ਫੇਰ ਦਿਖਾ ਦਾਂ ਨੇੜ ਤੋਂ।
ਹਾਂ
11 ਦਿਨ ਬਈ ਟੀਕਾ ਭਰਾਈ ਨੂੰ ਹੋ ਗਏ ਬਾਈ ਦੱਸਦਾ, ਤੇ ਬਾਕੀ ਉਹ ਤੁਹਾਡੇ ਕਰਮਾਂ ਤੇ ਆ ਹਨਾ, ਉਹ ਬਈ ਤੁਸੀਂ ਤੁਹਾਡੇ ਕਰਮਾਂ ਤੇ ਆ ਜਿਸ ਹਿਸਾਬ ਨਾਲ।
ਹਾਂ।
ਤੇ ਬਈ ਮੁੱਲ ਮੁੱਲ ਕੀ ਕਰਦੇ ਆ ਬਈ ਲਵਪ੍ਰੀਤ ਆਪਾਂ?
ਇਹਦਾ ਮੁੱਲ ਕਰਦੇ ਆ 18,000 ਜੀ।
18,000 ਮਾਨ ਤਾਨ ਹੋ ਜਾਊਗਾ ਮੌਕੇ ਤੇ?
ਹਾਂ ਹਾਂ ਬਈ, ਮਾਂ ਤਾਨ ਕਰ ਦਾਂਗੇ ਮੌਕੇ ਤੇ। ਬਾਕੀ ਐਂ ਬਈ ਯਾਰ ਹਨਾ, ਵੱਛੀ ਫ੍ਰੀ 'ਚ ਵੀ ਮਿਲ ਜਾਂਦੀ ਆ, ਵੱਛੀ ਪੈਸਿਆਂ 'ਚ ਵੀ ਮਿਲ ਜਾਂਦੀ ਆ, ਅੱਡੋ ਅੱਡੀ ਚੀਜ਼ ਆ।
ਠੀਕ ਹੈ, 18। ਹਾਂ ਹਾਂ, ਨਹੀਂ ਠੀਕ ਆ ਬਾਈ।
ਹਾਂ ਹਾਂ ਹਾਂ।
ਤੇ 18,000 ਰੁਪਇਆ ਬਾਈ ਨੇ ਬਈ ਡਿਮਾਂਡ ਕੀਤੀ ਹੈ।
ਹੁਣ ਬਾਕੀ ਕੁਆਲਿਟੀ ਆ ਵੇਖੀ, ਮੱਥੇ ਤੇ ਬੋਦੀ ਬਾਦੀ ਕਿੰਨੀ ਵਧੀਆ ਨਾ ਪਤਾ ਏ।
ਬੋਦੀ ਬਾਦੀ ਸੋਹਣੀ ਆ ਬਈ, ਕੰਨ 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 ਕੁੰਨ ਵੀ ਨਿੱਕੇ ਨਿੱਕੇ ਕੰਨ ਤੁਸੀਂ ਦੇਖ ਸਕਦੇ ਆ।
ਹਾਂ ਆ ਕੀ, ਹਾਂ ਆ ਕੁਆਲਿਟੀ ਦਿਖਾ ਦੇ ਹਨਾ ਬਈ, ਇਹ ਨਿਸ਼ਾਨੀ ਆ।
ਫੇਸ ਕੁਆਲਿਟੀ ਬਹੁਤ ਸੋਹਣੀ ਆ ਬਈ।
ਆ ਨੱਕ ਗੁਲਾਬੀ ਆ, ਹੈ ਥਣ ਥੁਣ ਚਾਰੇ ਗੁਲਾਬੀ ਆ।
ਹਾਂ ਹਾਂ, ਠੀਕ ਆ ਬਈ।
ਇੱਕ ਥਾਂ ਤੇ ਭਾਵੇਂ ਥੋੜਾ ਜਿਹਾ ਕਾਲਾ ਜਿਹਾ ਹੋਵੇ ਪਰ ਗੁਲਾਬੀ ਹੋਈ ਆ, ਕੋਈ ਫੋਟ ਨਹੀਂ ਸ਼ਾਖ ਨਹੀਂ। ਕਈ ਵਾਰੀ ਅਗਲਾ ਪੁੱਛ ਲੈਂਦਾ ਹਨਾ।
ਹਾਂ ਹਾਂ, ਨਹੀਂ ਨਹੀਂ, ਉਹ ਤਾਂ ਆਪਾਂ ਬਾਕੀ ਤੁਹਾਨੂੰ ਬਈ ਕੈਮਰੇ ਤੇ ਦਿਖਾਈ ਦਿੱਤੀ ਹੈ ਜਿਹੜੀ ਚੀਜ਼ ਆ ਸਾਹਮਣੇ ਆ ਤੁਹਾਡੇ ਹਨਾ।
ਆ ਦਿਖਾ ਦੇ ਟਕਾ ਕੇ ਥਣ ਥੱਲਿਓ, ਫਿਰ ਮੈਂ ਮੂਹਰੇ ਹੋ ਜਾਂਦਾ, ਕਿਉਂਕਿ ਬਈ ਪਤਾ ਕੀ ਹੁੰਦਾ, ਕਈ ਵਾਰੀ ਅਗਲਾ ਸੌਦਾ ਕਰ ਲੈਂਦਾ, ਆ ਕੇ ਕਹਿੰਦਾ ਯਾਰ ਥਣ ਨਾ ਹੋਵੇ, ਡਰਦਾ ਹਨਾ।
ਹਾਂਜੀ, ਹਾਂ ਹਾਂ ਹਾਂ
ਇਹੋ ਜਿਹੇ ਸੌਦੇ ਅਗਲਾ ਵੀਡੀਓ ਵੂਡੀਓ ਤੇ ਹੀ ਮੰਗਾਈ ਜਾਂਦੇ ਆ।
ਹਾਂ ਹਾਂ। ਬਾਕੀ ਵੀ ਵੱਛੀ ਦੀ ਕੱਦ ਕਾਠ ਤਾਂ ਬਾਕਮਾਲੀ ਤੁਸੀਂ ਦੇਖ ਰਹੇ ਆ ਬਈ, ਤੇ ਕੱਦ ਕਾਠ ਬਹੁਤ ਸੋਹਣਾ ਵੱਛੀ ਦਾ।
ਆਪਾਂ ਦੂਜੇ ਪਾਸੇ ਜਾ ਕੇ ਦਿਖਾ ਦਿੰਨੇ ਆ।
ਵੇਲਵਾੜੀ ਵੀ ਚੰਗੀ ਆ, ਪਿੱਠ ਪੁੜੇ ਦੀ ਵੀ ਚੰਗੀ ਆ ਬਾਈ, ਤੁਸੀਂ ਦੇਖ ਸਕਦੇ ਆ।
ਐ ਨਹੀਂ ਬਈ ਇੱਕ ਹੁੰਦਾ ਕਈ ਵਾਰੀ ਅਗਲਾ ਕਹਿੰਦਾ ਖਣੀ ਬਈ ਥੱਲਿਓਂ ਬਹਿ ਕੇ ਨਾ ਵੀਡੀਓ ਬਣਾਤੀ ਹੋਵੇ ਹਨਾ, ਬਈ ਕੱਦ ਕੁੱਦ ਐ ਨਹੀਂ ਬਈ ਵੱਛੀ ਦਾ ਆ ਕੇ ਬਈ ਨਿੱਕੀ ਕਿਹੜਾ ਫੇਰ ਤੋਰ ਕੇ ਦਿਖਾ ਦਈਏ ਬਈ।
ਚਾਰ ਥਾਣਾ ਬਾਈ ਕੋਈ। ਹਾਂ ਹਾਂ, ਨਹੀਂ ਠੀਕ ਤੇ ਨਾ ਬਸ ਬਹੁਤ ਬਾਈ।
ਠੀਕ ਆ।
ਤੇ ਇਹਦਾ ਲਵਪ੍ਰੀਤ ਆਪਦਾ ਫੋਨ ਨੰਬਰ ਦੱਸ ਦੀ ਬਾਈ।
98729 57848 ਬਈ, ਪਿੰਡ ਆਪਣਾ ਸੁਖਾਨੰਦ ਆ, ਇਹ ਭਾਈ ਤੇ ਭਾਈ ਕੇ ਸ਼ਹਿਰ ਕੋਲੇ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਠੀਕ ਹੈ, ਠੀਕ ਹੈ ਬਾਈ।
ਹਾਂ ਹਾਂ, ਸ੍ਰੀ ਵਾਲੀ ਸੜਕ ਤੇ ਘਰ ਆ ਆਪਣਾ।
ਤੇ ਘਰ? ਠੀਕ ਹੈ ਵੀਰੇ। ਬਾਈ ਦਾ ਵੀ ਫੋਨ ਨੰਬਰ ਡਿਸਪਲੇ ਤੇ ਚੱਲੀ ਜਾਂਦਾ ਜੇ ਕੋਈ।
ਹਾਂ ਬਈ, ਬਾਕੀ ਕਈ ਵਾਰੀ ਕਿਸੇ ਨੇ ਗਾਂ ਗੂੰ ਲੈਣੀ ਹੁੰਦੀ, ਗਾਂ ਵੀ ਹੁੰਦੀ, ਪਰ ਕੱਲ੍ਹ ਨੂੰ ਮੰਡੀ ਤੇ ਪਾਉਣੀ ਨਹੀਂ, ਆਪਾਂ ਸੂਈਆਂ ਵੀਆਂ ਗਾਈਆਂ ਸੀ ਚੰਗੇ ਦੁੱਧ ਵਾਲੀਆਂ, ਉਹ ਵੀ ਦਿਖਾ ਦਿੰਦੇ।
ਠੀਕ ਹੈ, ਠੀਕ ਹੈ, ਉਹ ਵੀ ਮਾੜਾ ਜਿਹਾ ਦਿਖਾ ਦੇ, ਕੋਈ ਨਹੀਂ। ਆਪਾਂ ਦੂਜਾ ਜੇ ਕਿਸੇ ਨੂੰ ਚੰਗੀ ਲੱਗੀ ਬਾਈ ਆਪਦਾ ਕਾਲ ਕਰਕੇ ਦੇਖ ਸਕਦੇ ਆ।
ਹਾਂ,
ਤੇ ਵੱਛੀ ਬਈ ਤੁਹਾਨੂੰ ਦਿਖਾਤੀ ਆ, ਤੁਸੀਂ ਦੇਖ ਸਕਦੇ ਆ। ਕੱਦ ਕਾਠ ਲਿਓ ਬਾ ਕਮਾਲ ਆ।
ਆ ਹੁਣ ਆ ਜਿਵੇਂ ਬਈ ਆਹ ਵੈੜ ਆ ਹਨਾ, ਆਹ ਵੈੜ ਵੀ ਆ ਇਹ, ਪਰ ਯਾਰ ਹੁਣ ਚੋਈ ਵੀ ਵੱਡੇ ਦਿੰਦੇ ਆ, ਇਹ ਦੱਸਣਾ ਕੋਈ ਨਹੀਂ।
ਬਾਕੀ ਤੁਹਾਨੂੰ ਵੈੜ ਦਿਖਾ ਦੇ।
ਇਹਦੇ ਥੱਲੇ ਹੁਣ 20 ਕਿਲੋ ਦੁੱਧ ਆ ਤਿਆਰ।
20 ਕਿਲੋ ਤਿਆਰ ਆ ਇਸ ਵਕਤ।
ਹਾਂ, ਮਗਰ ਇਹਦੇ ਉਹ ਆਇਰ ਸ਼ਹਿਰ ਵੱਛੀ ਆ, ਉਹ ਵੇਖ ਲਾਲ ਡੱਬੀ।
ਮਗਰ ਵੱਛੀ ਆ। ਲਓ ਬਈ, ਵੱਡੀ ਗੱਲ, ਮਗਰ ਵੱਛੀ ਆ, ਉਹ ਵੀ ਐਰ ਸ਼ਹਿਰ ਦੀ ਵੱਛੀ ਆ, ਤੁਸੀਂ ਦੇਖ ਸਕਦੇ ਆ।
ਹਾਂ, ਬਾਕੀ ਗਾਂ ਵੀ ਸਿਰੇ ਬਰੀਡ ਆ ਬਈ।
ਤੇ ਪ੍ਰਿੰਟ ਪ੍ਰੁੰਟ ਬਈ ਬਹੁਤ ਸੋਹਣਾ ਵੈੜ ਦਾ, ਤੁਸੀਂ ਦੇਖ ਸਕਦੇ।
ਬਾਕੀ ਥਣ ਦਿਖਾ ਦੇ ਬਈ ਯਾਰ, ਥਣ ਬਹੁਤ ਚੰਗਾ ਲੱਗਿਆ।
ਕਿੰਨਵੇਂ ਸੂਏ ਲਵਪ੍ਰੀਤ ਇਹ ਬਈ?
ਇਹ ਦੂਜਾ ਸੂਆ ਸੂਈ ਆ ਬਈ।
ਠੀਕ ਹੈ, ਇਹ ਦੂਜੇ ਸੂਏ ਸੂਈ ਆ। ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਹਾਂ ਹਾਂ, ਇਹਨੂੰ ਅੱਜ ਬਈ ਚੌਥਾ ਦਿਨ ਆ।
ਠੀਕ ਹੈ ਬਈ, ਫੇਸ ਕੁਆਲਿਟੀ ਤੇ ਬਾਕੀ ਪ੍ਰਿੰਟ ਬਾ ਕਮਾਲ ਆ ਬਈ, ਤੁਸੀਂ ਦੇਖ ਸਕਦੇ ਆ। ਥਣ ਥੁਣ ਬਹੁਤ ਸੋਹਣਾ ਲੱਗਿਆ ਕਰਮ ਵਾਲੀ ਦਾ, ਇੱਕੋ ਹੀ ਦੂਰੀ ਤੇ ਥਣ ਲੱਗੇ ਹੋਏ ਆ ਬਈ ਬਾਕੀ।
ਆਪਾਂ ਥੋੜਾ ਜਿਹਾ ਚੰਗਾ ਪਸ਼ੂ ਹੀ ਲੈ ਕੇ ਖੁਸ਼ ਆ ਬਈ ਯਾਰ।
ਨਹੀਂ ਠੀਕ ਆ ਬਈ।
ਨਹੀਂ ਆਪਾਂ ਇਹ ਤੈਨੂੰ ਦਿਖਾਉਂਦੇ ਬਈ ਹੱਥ ਨੇ ਜਦੋਂ ਆਏ ਹਨਾ ਮੌਕੇ ਤੇ ਫਸਿਆ ਫਿਰਦਾ ਪਸ਼ੂ।
ਹਾਂ, ਉਹ ਤਿਆਰ ਹੋ ਜਾਂਦਾ। ਕਿੰਨੇ ਕੁ ਵਜੇ ਚਵਾਈ ਕਰਦੇ ਆ ਬਈ ਆਪਾਂ?
ਇਹ ਬਈ ਆਪਾਂ ਚੋਣੇ ਹੁੰਨੇ ਆ 5 5:30 ਵਜੇ।
5, 5:30।
ਹਾਂ ਹਾਂ, ਆ ਬੱਚੀ ਦਿਖਾ ਦੇ, ਪੂਰੀ ਸਿਰਾ ਕੁਆਲਿਟੀ ਦੀ, ਐ ਨੀ ਮਗਰ ਦੋਗਲੀ ਫੋਗਲੀ ਜੀ ਵੱਛੀ ਹੋਊਗੀ, ਨਾੜੂਆ ਨਾਲ ਆ ਬਈ।
ਬਾਕੀ ਵੀ ਤੁਹਾਨੂੰ ਮਗਰ ਆਹ ਵੱਛੀ ਤੁਸੀਂ ਦੇਖ ਸਕਦੇ ਆ। ਬਾਕੀ 4 ਦਿਨ ਹੋਇਆ ਬਾਈ ਇਹ, ਬਾਕੀ ਤੁਸੀਂ ਆਪ ਦੇਖ ਸਕਦੇ ਆ, ਨਾੜੂਆ ਵੀ ਨਾਲ ਆ, ਤੁਸੀਂ ਦੇਖ ਸਕਦੇ ਆ।
ਹਾਂ, ਆਰ ਸ਼ਹਿਰ ਬਰੀਡ ਦੀ ਆ।
ਵੱਛੀ ਦੀ ਵੱਛੀ ਬਹੁਤ ਸੋਹਣੀ ਆ ਬਈ, ਫੇਸ ਕੁਆਲਿਟੀ ਬਹੁਤ ਸੋਹਣੀ ਆ। ਨਿੱਕਾ ਨਿੱਕਾ ਕੰਨ ਆ ਵੀ ਵੱਛੀ, ਤੁਸੀਂ ਦੇਖ ਸਕਦੇ ਆ। ਪ੍ਰਿੰਟ ਪ੍ਰੁੰਟ ਬਹੁਤ ਸੋਹਣਾ ਬਈ, ਬਾਕਮਾਲ ਪ੍ਰਿੰਟ।
ਹਾਂ ਬਈ, ਕੁਆਲਿਟੀ ਵਾਲੀ ਵੱਛੀ ਆ, ਮਗਰ ਆਏ ਨੀ ਬਈ ਦੋਗਲੀ ਫੋਗਲੀ ਜੀ ਹੋਊਗੀ ਹਨਾ।
ਠੀਕ ਹੈ ਬਈ। ਤੇ ਲਵਪ੍ਰੀਤ ਕੀ ਬੋਲਾ ਕਿੰਨਾ ਬਾਈ ਹੁਣ ਇਹਦੇ ਥੱਲੇ?
ਇਹ ਥੱਲੇ 20 ਕਿਲੋ ਚੋਣ ਵਾਲਾ ਬਈ, ਐ ਕਹਿਣ ਵਾਲਾ ਨਹੀਂ।
ਠੀਕ ਹੈ।
ਹਾਂ, 20 ਦਾ 21 ਹੋਊਗਾ, ਮੌਕਾ ਦੇਖਾਂਗੇ ਹਨਾ।
ਬਾਕੀ ਸੂਆ ਸਵਾਇਆ ਪਸ਼ੂ ਆ ਵੀ, ਤੁਸੀਂ ਆਪ ਜੇ ਤੁਹਾਨੂੰ ਚੰਗੀ ਲੱਗੀ। ਬਾਕੀ ਜੇ ਕਿਸੇ ਨੂੰ ਕੋਈ ਚਾਹਵਾਨ ਆਵੇ ਸੱਜਣ ਜਿਹਨੂੰ ਚੰਗੀ ਲੱਗੇ ਤੇ ਉਹਦਾ ਫਿਰ ਫੋਨ ਤੇ ਕਰਨਾ ਰੇਟ ਰੂਟ ਦਾ।
ਹਾਂ ਹਾਂ ਹਾਂ, ਇਹ ਨਾਲ ਆਪਾਂ ਨੂੰ ਕਿਹੜਾ ਕੋਈ ਸੰਗ ਆ ਯਾਰ, 95,000 ਦੀ ਦੇਵਾਂਗੇ।
ਠੀਕ ਹੈ, 95,000 ਦੀ।
ਹਾਂ, ਤੋਰ ਕੇ ਦਿਖਾ ਦਿੰਨੇ ਆ।
ਮਾੜਾ ਤੋਰ ਦੀ।
ਤਾਂ ਮੈਨੂੰ ਨਮਾਈ ਨਮੂਈ ਨਹੀਂ ਯਾਰ, ਮੈਂ ਕਿਹਾ ਕੱਲ ਮੰਡੀ ਦੇ ਪਾਉਣੀ, ਅੱਜ ਕਿਹੜਾ ਆਪਾਂ ਇੱਥੇ ਵੇਚਣੀ ਆ।
ਠੀਕ ਹੈ ਬਾਈ, ਠੀਕ ਹੈ।
ਹਾਂ
95,000 ਰੁਪਇਆ ਡਿਮਾਂਡ ਕੀਤੀ ਹੈ ਬਾਈ ਬਾਈ ਨੇ, ਤੁਸੀਂ ਦੇਖ ਸਕਦੇ ਆ। ਕੁਆਲਿਟੀ ਬਹੁਤ ਸੋਹਣੀ ਆ, ਪ੍ਰਿੰਟ ਪ੍ਰੁੰਟ ਸੋਹਣਾ, ਨਿੱਕਾ ਨਿੱਕਾ ਕੰਨ ਆ ਵੈੜ ਦਾ। ਬਾਕੀ ਤੁਸੀਂ ਥਣ ਹਵਾਨਾ ਬਾਈਆਂ ਦਾ ਵੀ ਹਜੇ ਚੋਈ ਵੀ ਆ, ਚੋਆਈ ਕਰਕੇ ਨਾ ਦਾ। ਬਾਕੀ ਸ਼ਾਮ ਵੇਲੇ ਨੂੰ ਹਵਾਨੇ ਨੇ ਬਈ ਪੂਰਾ ਆਪਦਾ ਜਾਣੀ ਕਿ ਕਰਮ ਵਾਲੀ ਰੰਗ ਦਿਖਾ ਦੇਣਾ, ਜਾਣੀ ਕਿ ਪੂਰਾ ਭਰ ਜਾਣਾ ਹਵਾਨਾ ਬਈ।
ਹਾਂ ਹਾਂ, ਇਹ 5 5:30 ਚੋਣੇ ਹੁੰਨੇ ਆ।
ਕਿੰਨੇ ਵਜੇ ਚਵਾਈ ਕਰਦੇ ਲਵਪ੍ਰੀਤ ਆਪਾਂ? 5, 5:30 ਬਈ ਚਵਾਈ ਹੁੰਦੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ।
ਅੱਜ ਇਹ ਚੋਈ ਆਪਾਂ 9 9 9:30 ਵਜੇ ਚੋਈ ਆ।
ਠੀਕ ਹੈ ਵੀਰੇ, ਠੀਕ ਹੈ, ਬਸ ਠੀਕ ਆ, ਬੰਨ ਲਈ ਬਸ ਲਵਪ੍ਰੀਤ।
ਹਾਂ ਹਾਂ, ਖਣੀ 10 ਵਜੇ ਚੋਈ ਸੀ, ਐਂ ਜੇ ਚੋਈ। ਹਾਂ,
ਵੈੜ ਵੀ ਤੁਸੀਂ ਦੇਖ ਸਕਦੇ ਆ, ਕੱਦ ਕਾਠ ਤੇ ਵੇਲਵਾਡੀ ਵੈੜ ਦੀ ਚੰਗੀ ਆ ਬਈ, ਮੂੰਹ ਮੱਥੇ ਦੀ ਵੀ ਚੰਗੀ ਆ, ਪਿੱਠ ਪੁੜਾ ਵੀ ਚੰਗਾ। ਬਾਕੀ ਮਗਰ ਵੱਡੀ ਗੱਲ ਬਈ ਵੱਛੀ ਆ, ਦੂਜੇ ਸੂਏ ਨੂੰ ਨਾਲ ਵੱਛੀ ਨੇ ਵੀ ਤਿਆਰ ਹੋ ਜਾਣਾ, ਉਹ ਵੀ ਬਾਕੀ ਆ ਸ਼ਹਿਰ ਦੀ ਵੱਛੀ ਆ ਬਈ, ਤੁਸੀਂ ਦੇਖ ਨਸਲ ਵਾਲੀ ਵੱਛੀ ਆ, ਤੁਸੀਂ ਦੇਖ ਸਕਦੇ ਆ।
ਬਾਕੀ ਐ ਨੀ ਨਿੱਕੀ ਜੀ ਬੈੜ ਦੀ ਪੂਰੀ ਡਬਲ ਆ।
ਤੇ ਬਾਕੀ ਬਾਈ ਦਾ ਠੀਕ ਹੈ ਵੀਰੇ। ਬਾਕੀ ਫੋਨ ਨੰਬਰ ਬਾਈ, ਹਾਂ ਹਾਂ,
ਹਾਂ, ਜੇ ਕਿਸੇ ਨੇ ਚੰਗੀ ਸਾਂਭ ਲਈ ਹਨਾ, ਦੁੱਧ ਦੇਊਗੀ 26-27 ਕਿਲੋ।
ਠੀਕ ਹੈ ਵੀਰੇ।
ਹਾਂ।
ਬਾਕੀ ਬਈ ਤੁਸੀਂ ਬਾਈ ਦਾ ਫੋਨ ਨੰਬਰ ਡਿਸਪਲੇ ਤੇ ਚੱਲੀ ਜਾਂਦਾ, ਜੇ ਕਿਸੇ ਨੂੰ ਇਹ ਵੈੜ ਚੰਗੀ ਲੱਗਦੀ ਆ, ਇਹ ਵੀ ਬਾਈ ਨਾਲ ਫੋਨ ਤੇ ਗੱਲਬਾਤ ਕਰ ਸਕਦੇ ਆ, ਜੇ ਕੋਈ ਹੋਰ ਇਨਫੋਰਮੇਸ਼ਨ ਲੈਣੀ ਹੈ ਤੁਸੀਂ।
ਹੂੰ।
ਤੇ ਆਹ ਵੱਛੀ ਖੀਰੀ ਵੀ ਤੁਹਾਨੂੰ ਦਿਖਾਤੀ ਹੈ, ਤੇ ਵੱਛੀ ਤੁਹਾਨੂੰ ਕੱਦ ਕਾਠ ਹੈ ਇਹ ਵੱਛੀ ਦਾ ਵੀ ਬਹੁਤ ਸੋਹਣੀ ਆ ਵੀ ਵੱਛੀ, ਤੁਸੀਂ ਦੇਖ ਸਕਦੇ ਆ।
ਬਾਕੀ ਬੱਚੀ ਖੜਨੀ ਖੁਣੀ ਦਿਖਾ ਦੇ। ਐ ਨਹੀਂ ਯਾਰ, ਆ ਕੇ ਕੋਈ ਬੰਦਾ ਛੇਤੀ ਹੱਥ ਨਹੀਂ ਧਰ ਸਕਦਾ, ਆਪਾਂ ਵੀਡੀਓ 'ਚ ਕੱਲੀ ਕੱਲੀ ਚੀਜ਼ ਦਿਖਾਤੀ।
ਹਾਂ ਨਹੀਂ
ਬਾ ਇੱਕ ਮੇਰੀ ਹੋਰ ਬੇਨਤੀ, ਆਪਾਂ ਕਿਸੇ ਨੂੰ ਵੀਡੀਓ ਨਹੀਂ ਬਣਾ ਕੇ ਪਾਉਣੀ, ਬਸ ਇਹ ਤੇ ਦੇਖ ਲੇ ਬੰਦਾ।
ਠੀਕ ਹੈ, ਨਹੀਂ ਠੀਕ ਹੈ ਬਈ, ਪ੍ਰੋਪਰ ਵੀਡੀਓ ਤੁਹਾਨੂੰ ਬਈ ਇਹਦੇ ਵਿੱਚ ਹੀ ਦਿਖਾਤੀ ਹੈ।
ਹੂੰ।
ਬਾਕੀ ਮੇਰਾ ਭਰਾ ਜਿੰਨੀ ਚੀਜ਼ ਹੁੰਦੀ ਆ ਤੁਹਾਨੂੰ ਰਿਐਲਿਟੀ ਦਿਖਾਈ ਦੀ ਆ ਬਈ, ਉਹੋ ਜਿਹੀ ਚੀਜ਼ ਨਹੀਂ ਕਰੀਦੀ।
ਬਾਕੀ ਤੋਰੇ ਤੂਰੇ ਵੱਲੋਂ ਨਹੀਂ ਲਾਂਭਾ ਆਉਂਦਾ, ਐ ਨਹੀਂ ਬਈ ਲੱਤਾਂ ਹੀ ਬਿੰਗ ਵੱਲ ਜਾ ਖਾਈ ਜਾਣਗੀਆਂ ਹਨਾ।
ਹਾਂ ਹਾਂ, ਨਹੀਂ
ਇੱਕ ਹੁੰਦਾ ਬਈ ਕਿਸੇ ਪਾਸੇ ਲੱਤ ਲਿਸ਼ਕੀ ਜਾਂਦੀ ਆ, ਦੰਦ ਆਉ ਖੀਰੀ ਕਹਦੀ ਖੀਰੀ ਨਿਕਲੂ, ਜੇ ਫੋਟ ਛਾਂਕ ਹੋਵੇ ਉਹਦੀ ਵੀ ਆਪਣੀ ਜ਼ਿੰਮੇਵਾਰੀ ਆ।
ਠੀਕ ਹੈ, ਨਹੀਂ ਠੀਕ ਹੈ ਬਈ।
ਹਾਂ।
ਬਾਕੀ ਵੀ ਤੁਸੀਂ ਫੋਨ ਤੇ ਕਰਿਓ ਗੱਲਬਾਤ। ਇੱਕ ਮੇਰਾ ਭਰਾ ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ, ਇਹਨੇ ਨਾਲ ਬਈ ਸਾਡਾ ਹੌਸਲਾ ਬਣਿਆ ਰਹਿੰਦਾ। ਜੋ ਵੀ ਭਰਾ ਚੈਨਲ ਤੇ ਪਹਿਲੀ ਵਾਰ ਜੁੜਿਆ, ਉਹ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਦਾ ਬਟਨ ਜ਼ਰੂਰ ਦੱਬ ਲਿਆ ਕਰੋ, ਤਾਂ ਕਿ ਸਾਡੀਆਂ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਜ਼ਰੂਰ ਪਹੁੰਚ ਸਕੇ। ਮਿਲਦੇ ਹਾਂ ਬਈ ਨਵੀਂ ਵੀਡੀਓ ਦੇ ਨਾਲ, ਧੰਨਵਾਦ, ਰੱਬ ਰਾਖਾ।